ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ kejriwal ਕੱਲ੍ਹ punjab ਪਹੁੰਚ ਰਹੇ ਨੇ ਤੇ ਹੜ੍ਹ ਪੀੜਤਾਂ ਨੂੰ ਮਿਲਣਗੇ ਅਤੇ ਉਹਨਾਂ ਦੇ ਨਾਲ punjab ਦੇ ਮੁੱਖ ਮੰਤਰੀ Bhagwantmann ਮੌਜੂਦ ਰਹਿਣਗੇ। ਲਗਾਤਾਰ ਅਰਵਿੰਦ kejriwal ਦੇ ਉੱਤੇ ਸਵਾਲ ਉੱਠ ਰਹੇ ਸੀ ਕਿ punjab ਦੇ ਵਿੱਚ ਸਮੇਂ-ਸਮੇਂ ਤੇ ਉਦਘਾਟਨਾਂ ਮੌਕੇ ਤਾਂ ਅਰਵਿੰਦ kejriwal ਸਭ ਤੋਂ ਅੱਗੇ ਦਿਖਾਈ ਦਿੰਦੇ ਨੇ, ਪਰ ਇਸ ਵੇਲੇ ਜਦੋਂ ਵਿਪਤਾ ਦੀ ਮਾਰ punjab ਝੱਲ ਰਿਹਾ ਤਾਂ ਅਰਵਿੰਦ kejriwal ਕਿੱਥੇ ਨੇ? ਤਾਂ ਇਸ ਦਾ ਜਵਾਬ ਹੁਣ kejriwal ਦੇ ਵੱਲੋਂ ਦਿੱਤਾ ਗਿਆ ਹੈ ਅਤੇ kejriwal ਕੱਲ੍ਹ punjab ਦੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਣਗੇ ਜਿੱਥੇ ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ। kejriwal ਉਹਨਾਂ ਲੋਕਾਂ ਦੇ ਨਾਲ ਮਿਲਣਗੇ ਅਤੇ ਉਹਨਾਂ ਦਾ ਹਾਲ ਚਾਲ ਜਾਣਨਗੇ, ਤਾਂ ਮੁੱਖ ਮੰਤਰੀ Bhagwantmann ਵੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ। ਅਰਵਿੰਦ kejriwal ਨੇ ਕੁਝ ਦਿਨ ਪਹਿਲਾਂ ਵੀ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਇੰਸਟਾਗ੍ਰਾਮ, ਫੇਸਬੁੱਕ ਅਤੇ ਐਕਸ ਅਕਾਊਂਟ ਦੇ ਉੱਤੇ ਕੁਝ ਵੀਡੀਓ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਉਹਨਾਂ ਨੇ ਦਿੱਲੀ ਦੇ ਲੋਕਾਂ ਨੂੰ ਅਤੇ ਬਾਕੀ ਦੇਸ਼ ਦੇ ਵਿੱਚ ਵੱਖੋ-ਵੱਖ ਪਾਰਟੀਆਂ ਅਤੇ ਆਪਣੀ ਪਾਰਟੀ ਦੇ ਨੁਮਾਇੰਦਿਆਂ ਨੂੰ ਅਪੀਲ ਕੀਤੀ ਹੈ ਕਿ ਜਿੰਨਾ ਹੋ ਸਕਦਾ ਹੈ ਯੋਗਦਾਨ ਪਾਓ ਅਤੇ ਅਸੀਂ ਜਿਹੜੇ punjab ਦੇ ਵਿੱਚ ਇਸ ਵੇਲੇ ਫਲੱਡਸ ਆਏ ਨੇ, ਹੜ੍ਹ ਆਏ ਨੇ, ਉਹਨਾਂ ਦੇ ਪ੍ਰਭਾਵਿਤ ਲੋਕਾਂ ਨੂੰ ਮਦਦ ਕਰ ਸਕੀਏ। ਅਰਵਿੰਦ kejriwal ਦੀ ਟੀਮ ਅਤੇ ਬਾਕੀ ਲੀਡਰਸ਼ਿਪ ਹੈ ਜਿਹੜੀ ਉਹ punjab ਦੇ ਵਿੱਚ ਦਿੱਲੀਓਂ ਰਾਸ਼ਨ ਲੈ ਕੇ ਵੀ ਪਹੁੰਚ ਰਹੀ ਹੈ ਅਤੇ ਹੋਰ ਲੀਡਰਸ਼ਿਪ ਦੇ ਵੱਲੋਂ ਜੋ ਸੌਰਭ ਭਾਰਦਵਾਜ ਨੇ ਉਹਨਾਂ ਦੇ ਵੱਲੋਂ ਵੀ ਰਾਸ਼ਨ ਦੇ ਟਰੱਕ ਹੈ ਜਿਹੜੇ punjab ਦੇ ਵਿੱਚ ਲਿਆ ਕੇ ਵੰਡੇ ਜਾਣ ਦੀ ਗੱਲ ਆਖੀ ਗਈ ਹੈ। ਤਾਂ ਆਮ ਆਦਮੀ ਪਾਰਟੀ ਜਿਹੜੀ ਲਗਾਤਾਰ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਤੇ ਸੀ ਅਤੇ ਅਰਵਿੰਦ kejriwal ਤੇ ਮਨੀਸ਼ ਸਿਸੋਦੀਆ ਲਗਾਤਾਰ punjab ਦੇ ਵਿੱਚ ਪਹਿਲਾਂ ਵਿਚਰਦੇ ਰਹੇ, ਹੜ੍ਹਾਂ ਤੋਂ ਬਾਅਦ ਉਹ ਦਿਖਾਈ ਨਹੀਂ ਦਿੱਤੇ, ਪਰ ਹੁਣ ਜਿੱਥੇ ਮਨੀਸ਼ ਸਿਸੋਦੀਆ ਵੀ ਲਗਾਤਾਰ ਕੱਲ੍ਹ ਜਲੰਧਰ ਦੇ ਵਿੱਚ ਦਿਖੇ ਨੇ, ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚ ਦਿਖੇ ਨੇ, ਉੱਥੇ ਹੀ ਹੁਣ ਅਰਵਿੰਦ kejriwal ਕੱਲ੍ਹ punjab ਆ ਕੇ punjab ਦੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਿਲਣਗੇ, ਮੁਲਾਕਾਤ ਕਰਕੇ ਉਹਨਾਂ ਦਾ ਹਾਲ ਚਾਲ ਜਾਣਨਗੇ। ਤਾਂ ਇਸ ਮਸਲੇ ਦੇ ਉੱਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਲਗਾਤਾਰ ਵਿਰੋਧੀ ਪਾਰਟੀਆਂ ਘੇਰ ਰਹੀਆਂ ਸੀ ਤੇ ਹੁਣ kejriwal punjab ਆ ਕੇ ਲੋਕਾਂ ਦਾ ਹਾਲ ਚਾਲ ਜਾਣਦੇ ਉਹਨਾਂ ਦਾ ਦਿਖਾਈ ਦੇਣਗੇ।